Arshdeep Singh ਅੱਜ Malwa TV ਪੰਜਾਬ ਨੂੰ ਲੈ ਕੇ ਪਹੁੰਚਾ ਪਿੰਡ ਪਛਾੜੀਆਂ ਦੇ ਬੰਨ੍ਹ ਦੇ ਉੱਪਰ ਜ਼ੀਰੋ ਲਾਈਨ, ਜਿੱਥੇ ਕੁਦਰਤ ਦਾ ਕਹਿਰ ਵਸਾਇਆ ਹੋਇਆ ਵਾ, ਠੀਕ ਹੈ। ਪਰ ਇੱਥੋਂ ਦੇ ਲੋਕਾਂ ਦਾ ਜਜ਼ਬਾ ਦੇਖਣ ਵਾਲਾ ਵਾ ਕਿ ਇਹ ਕਹਿਰ ਸਿਰ ਤੇ ਆਇਆ ਵਾ, ਫਿਰ ਵੀ ਇਹ ਜਜ਼ਬਾ ਨਹੀਂ ਟੁੱਟ ਰਿਹਾ। ਇਹ ਵੱਧ ਚੜ੍ਹ ਕੇ ਮਦਦ ਕਰ ਰਹੇ ਆ ਜਾਂ ਆਪਦੇ ਬਚਾਅ ਨੂੰ ਕਈ ਮਤਲਬ ਮਦਦ ਜਿਹੜੇ ਨਾਲ ਦੇ ਲੋਕ ਆ ਰਹੇ ਆ ਉਹਨਾਂ ਦੇ ਨਾਲ ਹੌਸਲਾ ਦੇ ਰਹੇ ਆ। ਅੱਜ ਆਪਾਂ ਇੱਥੋਂ ਨੌਜਵਾਨਾਂ ਨਾਲ ਗੱਲ ਕਰਾਂਗੇ। ਹੈਲੋ, ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਵੀਰ ਜੀ ਆਪਣਾ?
ਆਪਣਾ ਨਾਮ ਜਸ਼ਨਦੀਪ ਸਿੰਘ।
ਕਿੱਥੋਂ ਦੇ ਆਪਾਂ?
ਆਪਣੇ ਪਿੰਡ ਪਿੰਡ ਪੰਨਾ ਮੇਗਾ ਜੀ।
ਤੇ ਨਾਲ ਹੀ ਪਿੰਡ?
ਹਾਂਜੀ।
ਤੇ ਇਹ ਹੜ੍ਹ ਜਾਂ ਕੁਦਰਤੀ ਕਹਿਰ ਇਹ ਕਿੰਨੇ ਦਿਨ ਤੋਂ ਆਇਆ ਹੋਇਆ ਵਾ ਇੱਥੇ?
ਇਹ ਘੱਟੋ ਘੱਟ ਇਹ 15 ਕੁ ਦਿਨ ਹੋ ਗਏ ਪਾਣੀ ਚੱਲਦੇ ਨੇ ਇੱਥੇ। ਹਾਂਜੀ। ਤੇ ਪਾਣੀ ਦਾ ਲੈਵਲ 2 ਕੁ ਦਿਨ ਹੋ ਗਏ ਘਟ ਗਿਆ ਸੀਗਾ ਤੇ ਉਹ ਫੇਰ ਹੀ ਉੱਥੇ ਆ ਗਿਆ ਪਾਣੀ, ਕਿਉਂਕਿ ਬਰਸਾਤੀ ਮੌਸਮ ਕਰਕੇ ਪਿੱਛੋਂ ਕਿਤੇ ਹਿਮਾਚਲ 'ਚ ਆਪਣੇ ਬੱਦਲ ਫਟੀ ਜਾਂਦੇ ਹਨਾ, ਬਾਰਿਸ਼ ਬਹੁਤ ਹੋਣ ਡਈ, ਉਸ ਕਰਕੇ ਫਿਰ ਪਾਣੀ ਦੇ ਲੈਵਲ ਉੱਥੇ ਆ ਗਏ।
ਮਤਲਬ ਫਿਰ ਵੱਧ ਗਿਆ ਵਾ। ਬਾਰਿਸ਼ ਲਗਾਤਾਰ।
ਹੁਣ ਪਾਣੀ ਦਾ ਇਹ ਆ ਵੀ ਆਪਣਾ ਉੱਥੇ ਚੱਲੀ ਜਾਂਦਾ, ਨਾ ਲੈਵਲ ਵੱਧਦਾ ਨਾ ਘਟਦਾ। ਬਾਕੀ ਪਾਣੀ ਬਹੁਤ ਸਪੀਡ 'ਚ ਚੱਲਦਾ ਪਿਆ, ਤੁਹਾਡੇ ਸਾਹਮਣੇ ਹੀ ਆ।
ਤਾਂ ਇੱਥੇ ਲੋਕਾਂ ਦੇ ਬੰਦਿਆਂ ਨੂੰ ਡਰ ਹੈਗਾ ਵਾ ਕਿ ਇਹ ਇੱਥੇ ਬੰਨ ਤੋੜ ਕੇ ਨਹੀਂ ਆ।
ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਇੱਥੇ ਕੀ ਸੇਵਾ ਕਰ ਰਹੇ ਹੋ ਇੱਥੇ?
ਅਸੀਂ ਇੱਥੇ ਜੀ ਹੁਣ ਪਹਿਲਾਂ ਤਾਂ ਆਪਦੇ ਗਰਾਊਂਡ ਲੈਵਲ ਤੋਂ ਮਿੱਟੀ ਪਾ ਰਹੇ ਸੀ ਬੰਨ ਤੇ, ਸਾਨੂੰ 10 ਦਿਨ ਹੋ ਗਏ ਆਪ ਮਿੱਟੀ ਪਾਉਂਦੇ ਆਪਣੇ ਇੱਥੋਂ ਹੀ ਲੋਕਲ। ਤੇ ਆ 2 ਕੁ ਦਿਨ ਹੋਏ ਆਪਾਂ ਵੀਡੀਓ ਪਾਈ ਸੀ ਆਪਣੇ ਇੱਥੋਂ ਬੰਨ ਦੀ ਵੀ ਫੇਸਬੁੱਕ ਤੇ, ਤੇ ਉੱਥੋਂ ਦੇ ਲੋਕਾਂ ਨੇ ਬਹੁਤ ਵੇਖ ਕੇ ਵੀਡੀਓ ਵੱਲ, ਤੇ ਕੱਲ 400 ਪਲੱਸ ਟਰਾਲੀ ਮਿੱਟੀ ਦੀ ਆਈ ਹੋਈ ਸੀ ਉੱਥੇ, ਪਰਸੋਂ ਵੀ 2-3 ਦਿਨ ਤੇ ਕੱਲ ਵੀ ਬਹੁਤ ਸੇਵਾ ਕਰਨ ਲਈ ਤੇ ਅੱਜ ਵੀ ਬਹੁਤ ਆ ਰਹੇ ਹਾਂਜੀ।
ਲਗਾਤਾਰ ਆ। ਇਹ ਜਿਹੜੇ ਤੁਸੀਂ ਅੱਜ ਕੱਲ੍ਹ ਦੀ ਸੇਵਾ ਲੈ ਕੇ ਆ ਰਹੇ ਆ, ਇਹਨਾਂ ਨੂੰ ਕਿੱਦਾਂ ਪ੍ਰੇਰਿਤ, ਮਤਲਬ ਹੁਣ ਤੁਹਾਡੀ ਸਹਾਇਤਾ ਕਰਦੇ ਹੋ ਤੁਸੀਂ, ਇਹਨਾਂ ਨੂੰ ਕਿੱਦਾਂ ਹੱਲਾ ਅਫਜ਼ਾਈ ਦੇ ਰਹੇ ਹੋ ਜਾਂ ਪ੍ਰੇਰਿਤ ਕਰ ਰਹੇ ਹੋ ਕਿ ਇਹ ਤੁਹਾਨੂੰ ਹੌਸਲਾ ਹੀ ਖਾਣ ਚਾਹੀਦਾ?
ਇਹ ਵੇਖੋ ਵੀਰੇ, ਪੰਜਾਬ ਦੇ ਨਾਲ ਅੱਜ ਪੰਜਾਬ ਹੀ ਖੜਾ, ਹੋਰ ਕੋਈ ਵੀ ਨਹੀਂ ਖੜਾ। ਇਹ ਜਦੋਂ ਵੀ ਆਪਣੇ ਪੰਜਾਬ ਦੇ ਵਿੱਚ ਕਹਿਰ ਵੱਸਦਾ ਹੈ, ਸਿੰਘ ਸਗੋਂ ਚੜ੍ਹਦੀ ਕਲਾ 'ਚ ਹੁੰਦੇ ਨੇ, ਕੋਈ ਇਹੋ ਜਿਹੀ ਆਪਣੇ ਆਪ ਤੋਂ ਆਉਂਦੀ ਹੈ, ਸਿੰਘ ਸਗੋਂ ਚੜ੍ਹਦੀ ਕਲਾ 'ਚ ਹੁੰਦੇ ਨੇ। ਇਹ ਲੋਕਾਂ ਨੂੰ ਐਂ ਲੱਗਦਾ ਪਾਸੇ ਵਾਲਿਆਂ ਨੂੰ ਵੀ ਇਹ ਦਬ ਜਾਣਗੇ, ਪਰ ਇਹ ਦਬਣ ਵਾਲੀ ਸਿੱਖ ਕੌਮ ਨਹੀਂ ਹੈ।
ਵੇਖ ਲਓ ਨੌਜਵਾਨ ਦਾ ਜਜ਼ਬਾ ਦੇਖੋ, ਫਿਰ ਕਹਿੰਦੇ ਆ ਪੰਜਾਬ ਦੀ ਰੀਸ ਇਹੋ ਗੱਲਾਂ ਨਾਲ ਕਰਕੇ ਨਹੀਂ ਹੁੰਦੀ। ਇਹ ਨੌਜਵਾਨਾਂ ਦਾ ਜਜ਼ਬਾ ਵਾ ਕਿ ਹੁਣ ਕਹਿਰ ਦੇਖੋ ਸਿਰ ਤੇ ਆਇਆ ਵਾ, ਹਰ ਕਿਸੇ ਨੂੰ ਆਪਦੇ ਕਹਿੰਦੇ ਆ ਜਾਨ ਦੀ ਬਣੀ ਹੁੰਦੀ ਆ, ਪਰ ਇਹ ਨੌਜਵਾਨਾਂ ਦਾ ਜਜ਼ਬਾ ਦੇਖੋ ਕਿ ਇਹਨਾਂ ਨੂੰ ਆਪਦੀ ਜਾਨ ਨਾ ਦੇਖ ਕੇ ਦੂਜਿਆਂ ਦੀ ਮਦਦ ਕਰ ਰਹੇ ਆ। ਤੇ।